ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ ਜਥੇਦਾਰ ਕੁਲਦੀਪ ਸਿੰਘ ਗੜਗੰਜ ਦੀ, ਜਿਨ੍ਹਾਂ ਕਿਹਾ ਕਿ ਅਸੀਂ ਸਿੱਖੀ ਦੀ ਲਹਿਰ ਚਲਾਵਾਂਗੇ ਤੇ ਜਿਹੜਾ ਧਰਮ ਪਰਿਵਰਤਨ ਹੋ ਰਿਹਾ ਉਸ ਨੂੰ ਰੋਕਾਂਗੇ। ਧਰਮ ਪਰਿਵਰਤਨ ਕੇਵਲ ਕੱਪੜੇ ਬਦਲਣ ਕਰਕੇ ਧਰਮ ਪਰਿਵਰਤਨ ਨਹੀਂ ਹੁੰਦਾ। ਧਰਮ ਪਰਿਵਰਤਨ ਤੇ ਇੱਕ ਸੋਚ ਹੈ। ਧਰਮ ਪਰਿਵਰਤਨ ਇੱਕ ਮਨੁੱਖ ਦਾ ਸੁਭਾਅ ਹੈ। ਜਦੋਂ ਮਨੁੱਖ ਦੀ ਸੋਚ ਬਦਲੀ ਜਾਂਦੀ ਹੈ, ਉਸ ਦਾ ਸੁਭਾਅ ਬਦਲੀ ਹੋ ਜਾਂਦਾ ਹੈ ਤੇ ਉਸ ਦਾ ਧਰਮ ਪਰਿਵਰਤਨ ਹੋ ਜਾਂਦਾ ਹੈ। ਅੱਜ ਸਾਰੇ ਹੀ ਸਿੱਖਾਂ ਦਾ, ਕੇਵਲ ਪਹਿਰਾਵੇ ਕਰਕੇ ਸਿੱਖ ਨਹੀਂ, ਸਾਰੇ ਹੀ ਸਿੱਖਾਂ ਦਾ ਧਰਮ ਪਰਿਵਰਤਨ ਹੋ ਚੁੱਕਾ ਹੈ ਤੇ ਉਸ ਨੂੰ ਤੁਸੀਂ ਕਿਵੇਂ ਰੋਕੋਗੇ? ਧਰਮ ਪਰਿਵਰਤਨ ਕੇਵਲ ਕੱਪੜੇ ਦੂਜੇ ਪਾ ਕੇ, ਬਾਣਾ ਬਦਲੀ ਕਰਕੇ, ਇਹ ਨਿਸ਼ਾਨੀ ਧਰਮ ਪਰਿਵਰਤਨ ਦੀ ਨਹੀਂ ਹੈ। ਧਰਮ ਪਰਿਵਰਤਨ ਤਾਂ ਹਰ ਇੱਕ ਸਿੱਖ ਦਾ ਅੱਜ ਦੇ ਜ਼ਮਾਨੇ ਦੇ ਵਿੱਚ ਹੋ ਚੁੱਕਾ ਹੈ। ਜਿਹੜੇ ਮਨੁੱਖ ਡੇਰਿਆਂ ਨਾਲ ਜੁੜੇ ਨੇ, ਦੇਹਧਾਰੀਆਂ ਨਾਲ ਜੁੜੇ ਨੇ, ਜਿਹੜਾ ਨਾਨਕਸਰੀਆਂ ਦੇ ਨਾਲ ਜੁੜਿਆ ਹੈ, ਉਹ ਨਾਨਕਸਰੀਆਂ ਦੀ ਸੋਚ ਤੇ ਚੱਲਦਾ ਹੈ। ਉਹਨਾਂ ਨੇ ਉਹਨਾਂ ਨੂੰ ਆਪਣੇ ਪਿੱਛੇ ਲਾਇਆ, ਉਹ ਲੋਕ ਉਹਨਾਂ ਦੀ ਸੋਚ ਤੇ ਚੱਲਦੇ ਨੇ। ਤੇ ਜਿਹੜੇ ਸ਼੍ਰੀ ਚੰਦੀਆਂ ਨੂੰ ਮੰਨਦੇ ਨੇ, ਉਹ ਉਹਨਾਂ ਦੀ ਸੋਚ ਤੇ ਚੱਲਦੇ ਨੇ, ਉਹਨਾਂ ਦੀ ਸੋਚ ਤੇ ਪਹਿਰਾ ਦਿੰਦੇ ਨੇ। ਜੋ ਉਹ ਗੱਲ ਕਹਿੰਦੇ ਨੇ, ਉਹਨਾਂ ਦੇ ਮੁਤਾਬਕ ਹੀ ਉਹ ਲੋਕ ਚੱਲਦੇ ਨੇ। ਜਾਂ ਹੋਰ ਵੀ ਲੋਕ ਨੇ ਜਿਹੜੇ ਕਿਸੇ ਸੰਪਰਦਾ ਨਾਲ ਜੁੜੇ ਨੇ, ਉਹ ਉਹਨਾਂ ਦੀ ਗੱਲ ਮੰਨਦੇ ਨੇ, ਨਾ ਕਿ ਗੁਰੂ ਗ੍ਰੰਥ ਸਾਹਿਬ ਦੀ। ਗੁਰੂ ਗ੍ਰੰਥ ਸਾਹਿਬ ਦਾ ਤਾਂ ਅੱਜ ਕੋਈ ਵੀ ਸਿੱਖ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਦੀ ਤਾਂ ਗੱਲ ਕੋਈ ਨਹੀਂ ਮੰਨਦਾ। ਤੇ ਜੇ ਗੁਰੂ ਗ੍ਰੰਥ ਸਾਹਿਬ ਦੀ ਜੇ ਕੋਈ ਗੱਲ ਨਾ ਮੰਨ ਕੇ ਡੇਰੇਦਾਰਾਂ ਦੀ, ਦੇਹਧਾਰੀਆਂ ਦੀ ਗੱਲ ਮੰਨਦਾ ਹੈ, ਫਿਰ ਧਰਮ ਪਰਿਵਰਤਨ ਤਾਂ ਉਹਨਾਂ ਦਾ ਹੋ ਹੀ ਚੁੱਕਿਆ। ਗੁਰੂ ਨਾਨਕ ਦੇ ਸਿੱਖ ਨਾ ਕਹਾ ਕੇ ਉਹ ਡੇਰੇਦਾਰ, ਦੇਹਧਾਰੀਆਂ ਦੇ ਸਿੱਖ ਕਹਾਉਂਦੇ ਨੇ ਤੇ ਇਹ ਤਾਂ ਧਰਮ ਪਰਿਵਰਤਨ ਹੀ ਹੈ। ਇਸ ਨੂੰ ਕਿਵੇਂ ਰੋਕੋਗੇ? ਸਭ ਤੋਂ ਪਹਿਲਾਂ ਆਪਣੇ ਹੀ ਘਰ ਦੇ ਵਿੱਚ ਧਰਮ ਜਿਹੜਾ ਪਰਿਵਰਤਨ ਹੋਇਆ ਲੋਕਾਂ ਦਾ, ਉਹਨਾਂ ਨੂੰ ਵਾਪਸ ਲੈ ਕੇ ਆਉਣਾ ਪਏਗਾ। ਕਿਉਂਕਿ ਹਰ ਪਿੰਡਾਂ ਦੇ ਵਿੱਚ ਤੁਸੀਂ ਦੇਖ ਲਓ, ਪਿੰਡਾਂ ਦੇ ਵਿੱਚ ਗੁਰਦੁਆਰੇ ਵੀ ਨੇ, ਪਰ ਲੋਕ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਆਪਣੇ ਆਪ ਨੂੰ ਕਹਾਉਣ ਦੇ ਵਿੱਚ ਮਾਣ ਮਹਿਸੂਸ ਨਹੀਂ ਕਰਨਗੇ, ਜਿੰਨਾ ਮਾਣ ਉਹ ਕਿਸੇ ਡੇਰੇਦਾਰ ਦੇ ਸਿੱਖ ਅਖਵਾਉਣ ਵਿੱਚ ਮਾਣ ਮਹਿਸੂਸ ਕਰਨਗੇ। ਇਸ ਲਈ ਗੁਰੂ ਨਾਨਕ ਦਾ ਸਿੱਖ ਕੋਈ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਸਿੱਖ ਕੋਈ ਨਹੀਂ ਹੈ। ਜਿੰਨੇ ਵੀ ਸਿੱਖ ਨੇ, ਇਹ ਸਾਰੇ ਡੇਰੇਦਾਰਾਂ ਦੇ, ਦੇਹਧਾਰੀਆਂ ਬਾਬਿਆਂ ਦੇ ਸਿੱਖ ਨੇ। ਇਸ ਲਈ ਧਰਮ ਪਰਿਵਰਤਨ ਇਹਨੂੰ ਰੋਕਣ ਦੀ ਲੋੜ ਹੈ। ਜੇਕਰ ਇਹ ਧਰਮ ਪਰਿਵਰਤਨ ਰੋਕਿਆ ਜਾਂਦਾ ਹੈ, ਤਾਂ ਫਿਰ ਜਿਹੜਾ ਜਥੇਦਾਰ ਸਾਹਿਬ ਕਹਿ ਰਹੇ ਨੇ ਕਿ ਧਰਮ ਪਰਿਵਰਤਨ ਰੋਕਾਂਗੇ, ਫਿਰ ਇਹ ਰੋਕਣ ਦੇ ਵਿੱਚ ਕਾਮਯਾਬ ਹੋ ਜਾਣਗੇ। ਤੇ ਜੇਕਰ ਇਹ ਧਰਮ ਪਰਿਵਰਤਨ ਨਾ ਰੁਕਿਆ ਤਾਂ ਫਿਰ ਤੇ ਕੋਈ ਧਰਮ ਪਰਿਵਰਤਨ ਜਿਹੜੀ ਲਹਿਰ ਚਲਾਣੀ ਰੋਕਣ ਦੀ, ਉਹਦਾ ਕੋਈ ਮਤਲਬ ਨਹੀਂ ਰਹਿ ਜਾਣਾ, ਕਿਉਂਕਿ ਸਭ ਤੋਂ ਪਹਿਲਾਂ ਗੁਰੂ ਨਾਨਕ ਦੇ ਸਿੱਖ ਬਣਨਾ ਹੈ। ਤੇ ਜੇ ਗੁਰੂ ਨਾਨਕ ਦੇ ਸਿੱਖ, ਜਿਹੜਾ ਗੁਰੂ ਨਾਨਕ ਦਾ ਸਿੱਖ ਹੋਏਗਾ, ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਕਿਤੇ ਜਾਏਗਾ ਹੀ ਨਹੀਂ। ਉਹ ਕਿਸੇ ਡੇਰੇਦਾਰ ਤੇ ਜਾ ਕੇ ਡੇਰੇਦਾਰ ਨੂੰ ਮੱਥਾ ਹੀ ਨਹੀਂ ਟੇਕੇਗਾ, ਉਹ ਕਦੀ ਵੀ ਨਹੀਂ ਜਾਏਗਾ। ਉਹ ਕੇਵਲ ਤੇ ਕੇਵਲ ਗੁਰੂ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹੋਏਗਾ। ਤੇ ਜਦੋਂ ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹੋਏਗਾ ਤੇ ਉਹ ਗੁਰੂ ਨੂੰ ਛੱਡ ਕੇ ਕਿਸੇ ਦੇਹਧਾਰੀ ਕੋਲ ਨਾ ਜਾਏਗਾ, ਕਿਸੇ ਡੇਰੇ ਤੇ ਨਾ ਜਾਏਗਾ, ਤੇ ਫਿਰ ਉਸ ਦਾ ਆਟੋਮੈਟਿਕ ਜਿਹੜਾ ਧਰਮ ਪਰਿਵਰਤਨ ਜਿਹੜਾ ਉਹ ਰੁਕ ਜਾਏਗਾ। ਨਹੀਂ ਤੇ ਸਭ ਸਿੱਖਾਂ ਦਾ ਧਰਮ ਪਰਿਵਰਤਨ ਹੋ ਚੁੱਕਾ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਿੱਖ ਕੋਈ ਨਹੀਂ ਹੈ, ਸਭ ਡੇਰੇਦਾਰਾਂ ਦੇ ਸਿੱਖ ਨੇ। ਧਰਮ ਪਰਿਵਰਤਨ ਆਪਣੇ ਹੀ ਘਰ ਵਿੱਚ ਧਰਮ ਪਰਿਵਰਤਨ ਜਿਹੜਾ ਰੋਕਣ ਦੀ ਲੋੜ ਹੈ। ਦੂਜੇ ਧਰਮ ਵਿੱਚ ਤੇ ਜਿਹੜਾ ਜਾ ਕੇ ਰੋਕਣਾ ਹੈ, ਉਹ ਤਾਂ ਬਾਅਦ ਦੀ ਗੱਲ ਹੈ। ਪਹਿਲਾਂ ਆਪਣੇ ਹੀ ਧਰਮ ਵਿੱਚ ਜਿਹੜਾ ਧਰਮ ਪਰਿਵਰਤਨ ਲੋਕਾਂ ਦਾ ਹੋ ਗਿਆ, ਉਹਨੂੰ ਰੋਕਣਾ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।